ਤੇ ਤੁਸੀਂ ਆਪਾਂ ਨੂੰ ਪੁੱਛਦੇ ਹੋ ਵੀ ਆਪਣੇ ਸਮੁੰਦਰੀ ਜਹਾਜ਼ ਦੇ ਉੱਤੇ ਜੇ ਕਿਸੇ ਨੂੰ ਕੋਈ ਮੈਡੀਕਲ ਐਮਰਜੈਂਸੀ ਆ ਜੇ ਤੇ ਉਹਦਾ ਕੀ ਹੱਲ ਆ। ਆਹ ਵੇਖੋ ਜੀ, ਆਪਣੇ ਸਮੁੰਦਰੀ ਜਹਾਜ਼ ਦੇ ਉੱਤੇ ਇੱਕ ਹਸਪੀਟਲ ਵੀ ਪ੍ਰੋਪਰ ਬਣਿਆ ਹੁੰਦਾ ਵਾ, ਜਿਹਦੇ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਹੁੰਦੀ ਆ ਐਮਰਜੈਂਸੀ ਵਾਸਤੇ। ਜਿੱਦਾਂ ਵੇਖ ਲਓ, ਪੂਰੇ ਹਸਪਤਾਲ ਵਾਂਗੂ ਬੈੱਡ ਬਣੇ ਆ, ਆਕਸੀਜਨ ਵਾਲਾ ਉੱਧਰ ਪੂਰਾ ਸਿਲੰਡਰ ਲੱਗਾ ਵਾ, ਪੂਰਾ ਹੈ ਨਾ ਸਿਸਟਮ ਹੈਗਾ ਵਾ। ਕਿਸੇ ਨੂੰ ਏਅਰ ਲਿਫਟ ਕਰਨਾ ਪਵੇ ਤੇ ਉਹਦੇ ਵਾਸਤੇ ਆਹ ਵਾਲਾ ਜਿਹੜਾ ਵਾ ਸਿਸਟਮ ਆ। ਤੇ ਇਹਦੇ ਵਿੱਚ ਸਾਰਾ ਕੁਝ, ਦਰਾਜ਼ਾਂ ਦੇ ਵਿੱਚ ਦਵਾਈਆਂ ਪਈਆਂ ਵਾ, ਐਮਰਜੈਂਸੀ ਨਾਲ ਰਿਲੇਟਡ ਸਾਰਾ ਸਮਾਨ ਆਵੇ। ਤੁਹਾਨੂੰ ਮੈਂ ਵਿਖਾ ਦਿੰਦਾ ਖੋਲ੍ਹ ਕੇ, ਪੱਟੀਆਂ ਪੁੱਟੀਆਂ ਜੋ ਵੀ ਸਾਰਾ ਕੁਝ ਸਮਾਨ ਆਵੇ ਆਪਣੇ ਜਹਾਜ਼ ਤੇ ਹੈਗਾ ਏ। ਆਪਣੇ ਜਹਾਜ਼ ਦੇ ਉੱਤੇ ਹਸਪੀਟਲ ਤੇ ਜ਼ਰੂਰ ਹੈਗਾ ਵਾ, ਪਰ ਸਾਡੇ ਜਹਾਜ਼ ਦੇ ਉੱਤੇ ਡਾਕਟਰ ਕੋਈ ਨਹੀਂ ਹੈਗਾ। ਤੇ ਤੁਸੀਂ ਇਹੋ ਅਰਦਾਸ ਕਰੋ ਵੀ ਕਿਸੇ ਵੀਰ ਨੂੰ ਕੁਛ ਨਾ ਹੋਵੇ, ਸਾਰੇ ਠੀਕ ਠਾਕ ਰਹਿਣ, ਸਹੀ ਸਲਾਮਤ ਰਹਿਣ। ਤੇ ਇਹ ਸਿਰਫ ਇੱਕ ਐਮਰਜੈਂਸੀ ਵਾਸਤੇ ਹੀ ਆ। ਇੱਥੇ ਫਸਟ ਏਡ ਜੇ ਕਿਸੇ ਨੂੰ ਕੁਛ ਹੁੰਦਾ ਵਾ ਤੇ ਇੱਥੇ ਆਪਾਂ ਭਰਤੀ ਕਰਕੇ ਤੇ ਫਿਰ ਰੇਡੀਓ ਮੈਡੀਕਲ ਐਡਵਾਈਸ ਲਈ ਜਾਂਦੀ ਆ। ਜਿਹੜੇ ਸ਼ੋਰ ਤੇ ਡਾਕਟਰ ਬੈਠੇ ਆ, ਉਹ ਫੋਨ ਤੇ ਦੱਸਦੇ ਆ ਵੀ ਇਹਨੂੰ ਆਹ ਇੰਜੈਕਸ਼ਨ ਦਿਓ, ਇਹਨੂੰ ਆਹ ਗੋਲੀ ਦਿਓ। ਫਿਰ ਉੱਥੋਂ ਫਿਰ ਫੋਨ ਤੇ ਕੈਪਟਨ ਤੇ ਜਿਹੜੇ ਆਪਣੇ ਚੀਫ ਅਫਸਰ ਵਗੈਰਾ, ਉਹ ਸਾਰੇ ਬੰਦੇ ਦਾ ਇਲਾਜ ਅਕੋਰਡਿੰਗਲੀ ਕਰਦੇ ਆ। ਉਹਨਾਂ ਨੂੰ ਸ਼ੋਰ ਤੋਂ ਅਸਿਸਟੈਂਟ, ਕਿਨਾਰੇ ਤੋਂ ਅਸਿਸਟੈਂਸ ਮਿਲਦੀ ਆ, ਫੋਨ ਤੇ ਪੁੱਛ ਪੁੱਛ ਕੇ ਫਿਰ ਇਲਾਜ ਕਰਦੇ ਆ। ਬਾਕੀ ਇੱਥੇ ਕੋਈ ਪ੍ਰੋਫੈਸ਼ਨਲ ਸਮੁੰਦਰੀ ਜਹਾਜ਼ ਦੇ ਉੱਤੇ ਡਾਕਟਰ ਨਹੀਂ ਹੁੰਦਾ।